ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਵੀਡੀਓ ਦੇਖਣ ਵਾਲੇ ਵੀਰਾਂ ਨੂੰ। ਤੇ ਅੱਜ ਆਪਾਂ ਕਾਫੀ ਲੰਮੇ ਸਮੇਂ ਬਾਅਦ ਵੀਡੀਓ ਬਣਾ ਰਹੇ ਹਾਂ। ਤੇ ਇਹ ਜਿਹੜੀ ਤੁਸੀਂ ਗਾਂ ਵੇਖ ਰਹੇ ਹੋ ਨਾ, ਇਹ ਹਫਤੇ ਦੀ ਕੱਚੀ ਆ ਬਾਈ, ਐਚ ਐਫ ਚ ਆ ਗਈ। ਪਿਓਰਿਟੀ ਇਹਦੀ ਹੈਗੀ ਹੈ ਸੱਤਰ ਤੋਂ ਅੱਸੀ ਪਰਸੈਂਟ। ਹਫਤੇ ਦੀ ਕੱਚੀ ਹੈ, ਦੁੱਧ ਸੋਲਾਂ ਸਤਾਰਾਂ ਲੀਟਰ ਮੇਰੇ ਹਿਸਾਬ ਨਾਲ ਤਿਆਰ ਹੈ, ਬਾਕੀ ਕਹਿੰਦੇ ਨੇ। ਬਾਕੀ ਤੁਸੀਂ ਬਾਈ ਗੱਲਬਾਤ ਕਰਿਓ ਫੋਨ ਤੇ, ਆਪਣਾ ਨੰਬਰ ਦਿੱਤਾ ਹੋਇਆ ਆਪਾਂ ਸਕਰੀਨ ਤੇ। ਤੇ ਹਫਤੇ ਦੀ ਕੱਚੀ ਆ ਬਾਈ, ਤੇ ਮੁੱਲ ਇਹਦਾ ਡੇਢ ਲੱਖ ਮੰਗ ਰਹੇ ਨੇ, ਤੇ ਬਾਕੀ ਮੌ- ਮੌਕੇ ਤੇ ਮਾਣ ਤਾਣ ਹੋ ਜੂ। ਅਡਰ ਕੁਆਲਿਟੀ ਬਾਈ ਬਹੁਤ ਸੋਹਣੀ ਹੈ ਇਹਦੀ ਗਾਂ ਦੀ, ਤੇ ਆਂਚਲ ਵੀ ਆਪਦੀ ਜਗ੍ਹਾ ਤੇ ਪ੍ਰੋਪਰ ਗੈਪ ਨਾਲ ਲੱਗੇ ਹੋਏ ਨੇ। ਤੇ ਗਾਂ ਤੁਸੀਂ ਆਪ ਦੇਖੋ ਵੀਡੀਓ 'ਚ ਵੀ ਕਿੰਨੀ ਕੁ ਫੱਬ ਰਹੀ ਆ। ਮੈਨੂੰ ਬਹੁਤ ਸੋਹਣੀ ਗਾਂ ਲੱਗੀ ਬਾਈ ਇਹ। ਤੇ ਕਰੋ ਸੰਪਰਕ ਜਿਹਨੇ ਜਿਹਨੂੰ ਲੋੜ ਆ ਬਾਈ। ਧੰਨਵਾਦ ਸਾਰਿਆਂ ਦਾ। ਤੇ ਵੀਡੀਓ ਨੂੰ ਕਰਿਓ ਲਾਈਕ, ਤੇ ਆਪਣੇ ਚੈਨਲ ਤੇ ਜਿਹੜਾ ਵੀ ਨਵਾਂ ਵੀਰ ਆਇਆ ਉਹ ਸਬਸਕ੍ਰਾਈਬ ਕਰ ਲੇ। ਧੰਨਵਾਦ ਬਾਈ ਸਾਰਿਆਂ ਦਾ।